ਪਿਛਲੇ ਦਿਨਾਂ ਦੇ ਵਿੱਚ ਇੱਕ ਗੁਰਦਾਸਪੁਰ ਦੇ ਵਿੱਚ ਇੱਕ ਗੋਲੀ ਚੱਲਦੀ ਹੈ ਇੱਕ 14 ਸਾਲ ਦੇ ਬੱਚੇ ਦੇ ਉੱਤੇ, ਤਾਂ ਉਸ ਤੋਂ ਬਾਅਦ ਜਿਹੜੀ ਹੈ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਕੀਤੀ ਜਾਂਦੀ ਹੈ, ਮਗਰ ਬਾਅਦ ਦੇ ਵਿੱਚ ਥੋੜਾ ਸਮਾਂ ਲੰਘਦਾ ਹੈ ਤਾਂ ਉਹ ਕਾਰਵਾਈ ਨੂੰ ਠੱਪ ਕਰ ਦਿੱਤਾ ਜਾਂਦਾ ਹੈ। ਕਿੰਨੇ ਕੁ ਪੈਸੇ ਤੁਸੀਂ ਹੁਣ ਤੱਕ ਲਗਾ ਚੁੱਕੇ ਹੋ ਬੱਚੇ ਤੇ, ਤੇ ਕਿੰਨੇ ਕੁ ਜ਼ਰੂਰਤ ਜਿਹੜੀ ਹੈ ਹੋਰ ਹੈ?
5 ਲੱਖ ਤੋਂ ਉੱਪਰ ਲਾ ਚੁੱਕੀ ਆ। ਹੁਣ ਸਾਡਾ 85,000 ਰੁਪਇਆ ਰਹਿੰਦਾ ਵਾ ਤੇ ਉਹ ਸਾਨੂੰ ਛੁੱਟੀ ਨਹੀਂ, ਘਰੇ ਨਹੀਂ ਜਾਣ ਦੇਣ ਡੇ ਤੇ ਬੱਚਾ ਮੇਰਾ ਬੜਾ ਡਰਿਆ ਹੋਇਆ ਵਾ।
ਅਸੀਂ ਇਸ ਲਈ ਕਰ ਰਹੇ ਹਾਂ ਕਿ ਤੁਹਾਡੇ ਰੂਬਰੂ ਹੋ ਸਕੇ। ਤੁਸੀਂ ਜ਼ਰੂਰ ਵੈਰੀਫਾਈ ਕਰਕੇ ਇਹਨਾਂ ਦੀ ਮਦਦ ਕਰੋ। ਇੱਕ ਵਾਰ ਤੁਹਾਨੂੰ ਜਿਹੜਾ ਨੰਬਰ ਹੈ ਉਹ ਵੀ ਸਕਰੀਨ ਤੇ ਦੇ ਦਿੱਤਾ ਜਾਏਗਾ। ਇੱਕ ਵਾਰੀ ਜ਼ੁਬਾਨੀ ਵੀ ਬੁਲਾ ਦਿੰਦੇ ਹਾਂ। ਸਰ, ਆਪਣਾ ਜ਼ਰੂਰ ਨੰਬਰ ਦੱਸ ਦਿਓ, ਜੋ ਮਦਦ ਕਰਨਾ ਚਾਹੇ, ਤੁਹਾਡੇ ਨਾਲ ਗੱਲਬਾਤ ਕਰਨਾ ਚਾਹੇ, ਜ਼ਰੂਰ ਕਰ ਸਕਦਾ ਹੈ।
98152 19305।
ਗੁਰਦਾਸਪੁਰ ਤੋਂ ਕਿੱਥੇ ਦੇ ਰਹਿਣ ਵਾਲੇ, ਉਹ ਵੀ ਦੱਸ ਦਿਓ।
ਅਸੀਂ ਭਾਈ ਮੈਂ ਇੱਥੇ ਅਚਲ ਸਾਹਿਬ ਤੋਂ ਗਾੜੀ ਜੈਤਪੁਰ ਸੇਖਵਾਂ ਪਿੰਡ ਸਾਡਾ, ਅਮਨ ਨੰਗਲ ਅੱਡਾ ਵਾ ਜਿੱਥੇ।
ਤੇ ਇਹੋ ਬੇਨਤੀ ਕਰਦੀ ਆ ਵੀ ਮੇਰਾ ਬੱਚਾ ਸਹੀ ਸਲਾਮਤ ਘਰੇ ਚਲ ਜਾਓ। ਬੜਾ ਡਰਿਆ ਹੋਇਆ ਵੀ ਮੈਂ ਘਰ ਨਹੀਂ ਜਾਣਾ ਹੈਗਾ। ਮੈਨੂੰ ਕਿਸ ਤਰ੍ਹਾਂ ਇੱਥੋਂ ਹਸਪੀਟਲੋਂ ਕਢਾ ਦਿਓ।
ਪਿਛਲੇ ਦਿਨਾਂ ਦੇ ਵਿੱਚ ਇੱਕ ਗੁਰਦਾਸਪੁਰ ਦੇ ਵਿੱਚ ਇੱਕ ਗੋਲੀ ਚੱਲਦੀ ਹੈ ਇੱਕ 14 ਸਾਲ ਦੇ ਬੱਚੇ ਦੇ ਉੱਤੇ, ਤਾਂ ਉਸ ਤੋਂ ਬਾਅਦ ਜਿਹੜੀ ਹੈ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਕੀਤੀ ਜਾਂਦੀ ਹੈ, ਮਗਰ ਬਾਅਦ ਦੇ ਵਿੱਚ ਥੋੜਾ ਸਮਾਂ ਲੰਘਦਾ ਹੈ ਤਾਂ ਉਹ ਕਾਰਵਾਈ ਨੂੰ ਠੱਪ ਕਰ ਦਿੱਤਾ ਜਾਂਦਾ ਹੈ, ਕਿਉਂਕਿ ਬੱਚੇ ਦੀ ਹਾਲਾਤ ਜਿਹੜੇ ਸੀ ਉਸ ਸਮੇਂ ਨਾਜ਼ੁਕ ਸੀ। ਮਗਰ ਹੁਣ ਦੱਸ ਦਈਏ, ਰਾਹਤ ਇਹ ਹੈ ਕਿ ਬੱਚਾ ਬਿਲਕੁਲ ਠੀਕ ਹੈ, ਅੰਮ੍ਰਿਤਸਰ ਦੇ ਨਿੱਜੀ ਹਸਪੀਟਲ ਦੇ ਵਿੱਚ ਐਡਮਿਟ ਹੈ। ਮਗਰ ਇੱਕ ਇਹਦੇ ਵਿੱਚ ਦਰਦ ਭਰੇ ਗੱਲ ਇਹ ਹੈ ਕਿ ਜਿਹੜਾ ਪਰਿਵਾਰ ਹੈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। ਕਿਉਂ ਖਾ ਰਿਹਾ? ਕਿਉਂਕਿ ਬੱਚੇ ਦੇ ਉੱਤੇ 4 ਤੋਂ 5 ਲੱਖ ਰੁਪਇਆ ਜਿਹੜਾ ਲੱਗ ਚੁੱਕਿਆ, ਮਗਰ ਉਸ ਦੇ ਬਾਵਜੂਦ ਵੀ ਜਿਹੜਾ ਬੱਚੇ ਦਾ ਇਲਾਜ ਹੈ ਜਿਹੜਾ ਫਿਲਹਾਲ ਨਿੱਜੀ ਹਸਪੀਟਲ ਦੇ ਵਿੱਚ ਚੱਲ ਰਿਹਾ, ਮਗਰ ਹੋਰ ਪੈਸੇ ਜਿਹੜੇ ਨੇ ਬੱਚੇ ਵਾਸਤੇ ਨਹੀਂ ਹੈ ਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਜ਼ਰੂਰ ਖਾਣੀਆਂ ਪੈ ਰਹੀਆਂ ਨੇ। ਪਰਿਵਾਰਿਕ ਮੈਂਬਰ ਸਾਡੇ ਕੋਲ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮਗਰ ਤੁਹਾਨੂੰ ਦੱਸ ਦਈਏ ਕਿ ਬੱਚੇ ਦੀ ਹਾਲਾਤ, 14 ਸਾਲ ਦਾ ਬੱਚਾ, ਅਣਪਛਾਤਿਆਂ ਵੱਲੋਂ ਜਿਹੜੀ ਗੋਲੀ ਚਲਾਈ ਗਈ, ਫਿਲਹਾਲ ਕੋਈ ਵੀ ਪਤਾ ਨਹੀਂ ਲੱਗ ਸਕਿਆ ਪੁਲਿਸ ਨੂੰ ਵੀ ਕਿ ਕਿਹਦੇ ਵੱਲੋਂ ਗੋਲੀ ਚਲਾਈ ਗਈ, ਕੀ ਕਾਰਨ ਹੈ। ਮਗਰ ਪਰਿਵਾਰਿਕ ਮੈਂਬਰਾਂ ਨੂੰ ਦਰ-ਦਰ ਦੀਆਂ ਠੋਕਰਾਂ ਇਸ ਕਦਰ ਖਾਣੀਆਂ ਪੈ ਰਹੀਆਂ ਕਿਉਂਕਿ ਹੁਣ ਘਰ ਦੇ ਵਿੱਚ ਉਹ ਹਾਲਾਤ ਨਹੀਂ ਰਹੇ ਕਿ ਜਿਸ ਦੇ ਨਾਲ ਬੱਚੇ ਦੀ ਹੋਰ ਜਿਹੜਾ ਇਲਾਜ ਆ ਉਹ ਕਰ ਸਕੇ। ਮਗਰ ਬੱਚੇ ਜਿਹੜਾ ਪਰਿਵਾਰਿਕ ਮੈਂਬਰ ਆ ਉਹ ਜ਼ਰੂਰ ਕਿਤੇ ਨਾ ਕਿਤੇ ਮੰਗ ਕਰ ਰਿਹਾ ਲੋਕਾਂ ਕੋਲੋਂ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਆ, ਦਰ-ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ। ਮੈਮ, ਪਹਿਲਾਂ ਤਾਂ ਕੀ ਨਾਮ ਹੈ, ਕੀ ਹੋਇਆ ਕੀ ਸੀ ਤੁਹਾਡੇ ਬੱਚੇ ਨੂੰ?
ਮੇਰੇ ਬੱਚੇ ਦਾ ਨਾਂ ਦਲਜੀਤ ਆ। ਮੈਂ ਦੁੱਧ ਲੈਣ ਘਰੋਂ ਘੱਲਿਆ ਸੀ ਤੇ ਸਾਡੇ ਅਮਨ ਨੰਗਲ ਅੱਡੇ 'ਚ ਉੱਤੇ ਗੋਲੀ ਚੱਲੀ ਆ। ਪਿੱਛੋਂ ਪਤਾ ਨਹੀਂ ਆਂਦਾ ਮੰਮੀ ਪਤਾ ਨਹੀਂ ਕੀ ਹੋਇਆ, ਘਰੇ ਆਣ ਕੇ ਡਿੱਗ ਗਿਆ। ਬਾਅਦ ਵਿੱਚ ਹੁਣ ਪੁਲਿਸ ਵਾਲੇ ਕਾਰਵਾਈ ਕੀਤੀ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ, ਤੁਹਾਡੇ ਪਿੰਡੋਂ ਚੱਲੀ ਆ, ਇਸ ਤਰ੍ਹਾਂ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਹੋਈ ਵੀ ਤੇ ਬਸ।
ਤੁਹਾਡੇ ਪਰਿਵਾਰ ਦੀ ਕਿਸੇ ਨਾਲ ਰੰਜਿਸ਼ ਹੋਵੇ, ਕੋਈ ਗੱਲ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਪਤਾ ਲੱਗੀ ਹੋਵੇ ਜਿਹਨੂੰ ਗੋਲੀ ਚੱਲੀ?
ਨਹੀਂ ਸਰ, ਸਾਡਾ ਕਿਸੇ ਨਾਲ ਵੈਰ ਹੀ ਨਹੀਂ, ਅਸੀਂ ਇੰਨੇ ਜੋਗੇ ਹੈ ਨਹੀਂ ਕਿਸੇ ਨਾਲ ਕੋਈ ਗੱਲ ਕਰਨ ਜੋਗੇ, ਅਸੀਂ ਤੇ ਗਰੀਬ ਹੈਗੇ ਆ ਵੀ।
ਅੱਛਾ, ਇਹ ਕਿਸ ਦਿਨ ਦੀ ਗੱਲ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਆ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਆਏ ਹੋਏ?
ਅੱਜ ਨੂੰ 17 ਦਿਨ ਹੋ ਗਏ, 27 ਤਰੀਕ ਦੀ ਗੱਲ ਆ, 3 ਵਜੇ ਦੀ।
ਬੱਚਾ ਠੀਕ ਹੈ ਹੁਣ?
ਹਾਂਜੀ, ਬੱਚਾ ਠੀਕ ਹੈ।
ਕੀ ਮਾਂ ਕਹਿੰਦਾ ਕੁਝ, ਗੱਲਬਾਤ ਕਰਦਾ ਬੱਚਾ ਕਿ ਮਾਂ ਮੈਂ ਤੂੰ ਲੈ ਜਾ ਮੈਨੂੰ ਜਾਂ ਫਿਰ ਕੁਛ ਤਰ੍ਹਾਂ ਇਸ ਤਰ੍ਹਾਂ?
ਬੜਾ ਰੋ ਰਿਹਾ ਹੈ, ਸਾਹ ਔਖੇ ਔਖੇ ਲੈਣ ਡਿਆ, ਕਹਿੰਦਾ ਡਰਨ ਡਿਆ, ਕਹਿੰਦਾ ਮੈਨੂੰ ਹਸਪੀਟਲ ਵਾਲਿਆਂ ਨੇ ਜਾਣ ਨਹੀਂ ਦੇਣਾ, ਤਾਂ ਧਰ ਨਹੀਂ ਕੰਮ ਕਰਨ ਡਿਆ ਵੀ। ਅਜੇ ਤੁਰ ਨਹੀਂ ਸਕਦਾ 5-6 ਮਹੀਨੇ ਕਹਿੰਦੇ।
ਕਿੰਨੇ ਸਾਲ ਦਾ ਬੱਚਾ ਤੁਸੀਂ?
14 ਸਾਲ ਦਾ।
ਸਕੂਲ ਜਾਂਦਾ?
ਹਾਂਜੀ, 8ਵੀਂ ਕਲਾਸ 'ਚ। ਉਸ ਦਿਨ ਪੇਪਰ ਹੀ ਦੇ ਕੇ ਆਇਆ ਸੀਗਾ।
ਪੇਪਰ ਦੇ ਕੇ ਆਇਆ ਤੇ ਹੁਣ ਜਿਹੜਾ ਹਾਲਾਤ ਹੁਣ ਠੀਕ ਹੈ, ਮਗਰ ਹਸਪੀਟਲ ਦੀ ਜਿਹੜੀ ਛੁੱਟੀ ਨਹੀਂ ਮਿਲ ਰਹੀ।
ਹਾਂਜੀ।
ਕਿੰਨੇ ਕੁ ਪੈਸੇ ਤੁਸੀਂ ਹੁਣ ਤੱਕ ਲਗਾ ਚੁੱਕੇ ਹੋ ਬੱਚੇ ਤੇ, ਤੇ ਕਿੰਨੇ ਕੁ ਜ਼ਰੂਰਤ ਜਿਹੜੀ ਆ ਹੋਰ ਹੈ?
5 ਲੱਖ ਤੋਂ ਉੱਪਰ ਲਾ ਚੁੱਕੀ ਆ। ਹੁਣ ਸਾਡਾ 85,000 ਰੁਪਇਆ ਰਹਿੰਦਾ ਵਾ ਤੇ ਉਹ ਸਾਨੂੰ ਛੁੱਟੀ ਨਹੀਂ, ਘਰੇ ਨਹੀਂ ਜਾਣ ਦੇਣ ਡੇ ਤੇ ਬੱਚਾ ਮੇਰਾ ਬੜਾ ਡਰਿਆ ਹੋਇਆ ਵਾ। ਕਹਿੰਦਾ ਮੰਮੀ ਉਹਨਾਂ ਸਾਨੂੰ ਘਰੇ ਨਹੀਂ ਜਾਣ ਦੇਣਾ, ਮੈਂ ਇੱਥੇ ਮਰ ਜਾਣਾ ਵਾ।
ਤੁਸੀਂ ਦੇਖੋ ਆ ਮਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਨੇ, ਇਹ ਸੱਚ ਜ਼ਰੂਰ ਸਾਬਿਤ ਕਰ ਰਹੇ ਨੇ, ਕਿਉਂਕਿ ਕਿਸੇ ਦਾ ਜਦੋਂ ਬੱਚਾ ਹੈ, ਜਦੋਂ ਮਾਂ ਆਪਣੇ ਬੱਚੇ ਦੇ ਕਰਕੇ ਜਿਹੜੇ ਦਰ ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ ਹੋਈ ਹੈ, ਕਿਉਂਕਿ ਇਹ ਅਥਰੂ ਹੈ ਜਿਹੜੇ ਸੱਚੇ ਅਥਰੂ ਦਿਖਾਈ ਦੇ ਰਹੇ ਨੇ, ਕਿਉਂਕਿ ਪਤਾ ਵੀ ਨਹੀਂ ਕਿ ਕਿਸ ਵੱਲੋਂ ਗੋਲੀ ਚਲਾਈ ਗਈ ਹੈ। ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਹਜੇ ਫਿਲਹਾਲ ਲਈ ਰੋਕੀ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋਏ ਨੇ ਤੇ ਗੁਰਦਾਸਪੁਰ ਦੇ ਵਿੱਚ ਜ਼ੇਰੇ ਗੋਲੀ ਚੱਲੀ ਹੈ ਤੇ ਮਗਰ ਹੁਣ ਮੰਗ ਜਿਹੜੀ ਹੈ ਇਸ ਕਦਰ ਕਰ ਰਹੇ ਨੇ, ਕਿਉਂਕਿ ਉਹਨਾਂ ਕੋਲੋਂ ਹੁਣ ਜਿਹੜੇ ਪੈਸੇ ਆ ਜਿਹੜੇ ਲਗਾਉਣ ਨੂੰ ਨਹੀਂ ਆ। ਬੱਚੇ ਦੇ ਫਾਦਰ ਸਾਹਿਬ ਵੀ ਨੇ। ਸਰ, ਕੀ ਕੰਮ ਕਰਦੇ ਹੋ ਤੇ ਕੀ ਹਾਲਾਤ ਬਣੇ ਹੋਏ ਨੇ ਹੁਣ ਕਰਦੇ?
ਹਾਂਜੀ ਸਰ, ਆਪਾਂ ਨਹੀਂ ਸਰ, ਮਿਸਤਰੀ ਦਾ ਕੰਮ, ਲੇਬਰ ਦਾ ਕੰਮ ਕਰਦੇ ਹਾਂ, ਮਜ਼ਦੂਰੀ, ਹੋਰ ਕੁਛ ਨਹੀਂ। ਬਹੁਤ ਘਰੋਂ ਗਰੀਬ ਜਿੰਨੇ ਪੈਸੇ ਲਾ ਚੁੱਕੇ, ਹੁਣ ਗਾੜੀ ਲਾ ਕੇ ਸਾਡੀ ਤੇ ਅਸੀਂ ਥਾਂ ਗਹਿਣੇ ਸਭ ਕੁਝ ਪਾਤਾ। ਕੋਈ ਸਾਡੀ ਭੈਣ ਭਰਾ ਮਦਦ ਨਹੀਂ ਕੋਈ ਕਰਦਾ, ਜਿਹਨੂੰ ਕਹੀਏ ਇੱਦਾਂ ਹੀ ਕਰਦਾ।
ਜਿੰਨੀ ਗੁੰਜਾਇਸ਼ ਸੀ ਤੁਸੀਂ ਲਗਾ ਚੁੱਕੇ ਹੋ।
ਹਾਂਜੀ, ਅਸੀਂ ਜੋ ਆਪਣਾ ਵੇਚ ਵੱਟ ਕੇ ਸਭ ਲਾਤਾ, ਹੁਣ ਸਾਡੇ ਕੋਲ ਮਤਲਬ ਕੁਛ ਨਹੀਂ ਹੈਗਾ ਕੋਈ ਬਚਿਆ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ, ਜਿਹੜੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕਾਂ ਦਾ ਜਿਹੜਾ ਦਿਲ ਹੈ ਉਹ ਬਹੁਤ ਨਰਮ ਹੈ, ਜ਼ਰੂਰ ਤੁਹਾਡੀ ਗੱਲ ਜ਼ਰੂਰ ਸੁਣਨਗੇ, ਉਹਨਾਂ ਅੱਗੇ ਜ਼ਰੂਰ ਤੁਸੀਂ ਆਪਣੀ ਗੱਲ ਰੱਖੋ।
ਇਹ ਲੋਕਾਂ ਕਰੀਏ ਉਹ ਕਹਿੰਦੇ ਵੀ ਸਾਡੀ ਗਰੀਬ ਆ, ਮਦਦ ਕਰੋ, ਇਸ ਤਰ੍ਹਾਂ ਹੀ ਆਪਣਾ ਬੱਚਾ ਘਰ ਲੈ ਜਾਈਏ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਬਸ ਬੱਚਾ ਸਹੀ ਸਲਾਮਤ ਅਸੀਂ ਆਪਣਾ ਘਰ ਲੈ ਜਾਈਏ, ਹੋਰ ਸਾਨੂੰ ਕੋਈ ਨਹੀਂ, ਦੋ ਬੇਟੇ ਨੇ।
ਇਕਲੌਤਾ ਬੱਚਾ ਤੁਹਾਡਾ? ਦੋ ਬੇਟੇ।
ਇਹ ਛੋਟਾ ਮੇਰਾ 14 ਸਾਲ ਦਾ ਬੇਟਾ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਸਫ਼ਰ ਕਿਸ ਤਰ੍ਹਾਂ ਚੱਲਦਾ?
ਲਾਈਦਾ ਵਾ ਮਿਸਤਰੀਆਂ ਨਾਲ, 300-400, 500-700 ਰੁਪਈਆ ਦਿਹਾੜੀ ਆ, ਉਹ 'ਚ ਤੁਹਾਨੂੰ ਪਤਾ ਕਿੱਦਾਂ ਗੁਜ਼ਾਰਾ ਹੁੰਦਾ ਵਾ।
ਤੇ ਅੱਜ 17 ਦਿਨ ਹੋ ਚੁੱਕੇ ਆ ਤੁਹਾਨੂੰ, ਕਦੀ ਅੰਮ੍ਰਿਤਸਰ ਆਉਂਦੇ ਹੋਵੋਗੇ, ਕਦੀ ਗੁਰਦਾਸਪੁਰ ਜਾਂਦੇ ਹੋਵੋਗੇ, ਦਿਹਾੜੀ ਤੇ ਫਿਰ ਲੱਗਦੀ ਨਹੀਂ ਹੋਏਗੀ?
ਨਹੀਂ ਲੱਗਦੇ, ਉਦੋਂ ਤਾਂ ਇੱਥੇ ਹੀ ਆ ਸਰ, ਇੱਥੇ ਰਹਿੰਦੇ।
ਤੁਸੀਂ ਘਰ ਹੋ ਕੇ ਆਏ ਹੋ? ਇੱਕ ਵਾਰ ਵੀ ਘਰ ਗਏ ਹੋ ਤੁਸੀਂ?
ਨਹੀਂ ਸਰ, ਮੈਂ ਘਰੇ ਨਹੀਂ ਗਈ।
ਇੱਥੇ ਹੀ ਆ ਬਸ।
ਬਸ ਉਦਣ ਗਈ ਜਿੱਦਣ ਘਰੇ ਥਾਂ ਗਹਿਣੇ ਪਾਉਣਾ ਸੀ।
ਅੱਛਾ, ਥਾਂ ਵੀ ਜਿਹੜਾ ਤੁਸੀਂ ਉਹ ਗਹਿਣੇ ਪਾਤਾ।
ਹਾਂਜੀ।
ਤੁਸੀਂ ਦੇਖੋ ਕਿ ਇੰਨੀ ਮਜਬੂਰੀ ਹੋ ਚੁੱਕੀ ਹੈ ਕਿ ਘਰ ਵੀ ਹੈ ਜਿਹੜਾ ਉਸ ਨੂੰ ਗਹਿਣੇ ਪਾ ਦਿੱਤਾ, ਜੋ ਕਿ ਮਿਹਨਤ ਦੀ ਇੱਕ ਕਹਿੰਦੇ ਨੇ ਕਿ ਜਦੋਂ ਮਿਹਨਤ ਕਰਕੇ ਕੋਈ ਘਰ ਤਿਆਰ ਕਰਦਾ, ਮਗਰ ਉਸ ਦੇ ਬਾਵਜੂਦ ਜਦੋਂ ਘਰ ਗਹਿਣੇ ਪੈ ਜੇ ਤਾਂ ਇਹ ਦੁੱਖ ਜ਼ਰੂਰ ਝਲਕਦਾ ਹੋਇਆ ਦਿਖਾਈ ਦੇ ਰਿਹਾ। ਘਰੋਂ ਵੀ ਜਿਹੜੇ ਨੇ ਗਰੀਬ ਨੇ ਤੇ ਚੰਗਾ ਸੋਚਿਆ ਸੀ, ਬੱਚਿਆਂ ਬਾਰੇ ਸੋਚਿਆ ਹੋਵੇਗਾ, ਮਗਰ ਇਸ ਤਰ੍ਹਾਂ ਦੇ ਹਾਲਾਤ ਆ ਜਾਣਗੇ ਉਹ ਵੀ ਤੇ ਕਦੀ ਸੋਚਿਆ ਨਹੀਂ ਹੋਵੇਗਾ। ਮਗਰ ਇਹ ਮਜਬੂਰੀ ਹੈ, ਕਿਸੇ ਤੇ ਵੀ ਕੋਈ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਮਜਬੂਰੀ ਹੈ ਉਹ ਜ਼ਰੂਰ ਆ ਸਕਦੀ ਹੈ। ਮਗਰ ਅਸੀਂ ਜਿੰਨੀ ਕੋਸ਼ਿਸ਼ ਸਾਡੇ ਕੋਲ ਹੋ ਸਕਦੀ ਹੈ ਅਸੀਂ ਜ਼ਰੂਰ ਕਰ ਰਹੇ ਹਾਂ। ਜਿਹੜੀ ਇਹ ਵੀਡੀਓ ਹੈ ਅਸੀਂ ਇਸ ਲਈ ਕਰ ਰਹੇ ਹਾਂ ਕਿ ਤੁਹਾਡੇ ਰੂਬਰੂ ਹੋ ਸਕੇ। ਤੁਸੀਂ ਜ਼ਰੂਰ ਵੈਰੀਫਾਈ ਕਰਕੇ ਇਹਨਾਂ ਦੀ ਮਦਦ ਕਰੋ। ਇੱਕ ਵਾਰ ਤੁਹਾਨੂੰ ਜਿਹੜਾ ਨੰਬਰ ਹੈ ਉਹ ਵੀ ਸਕਰੀਨ ਤੇ ਦੇ ਦਿੱਤਾ ਜਾਏਗਾ। ਇੱਕ ਵਾਰੀ ਜ਼ੁਬਾਨੀ ਵੀ ਬੁਲਾ ਦਿੰਦੇ। ਸਰ, ਆਪਣਾ ਜ਼ਰੂਰ ਨੰਬਰ ਦੱਸ ਦਿਓ, ਜੋ ਮਦਦ ਕਰਨਾ ਚਾਹੇ, ਤੁਹਾਡੇ ਨਾਲ ਗੱਲਬਾਤ ਕਰਨਾ ਚਾਹੇ ਜ਼ਰੂਰ ਕਰ ਸਕਦੇ।
98152 19305।
ਗੁਰਦਾਸਪੁਰ ਤੋਂ ਕਿੱਥੇ ਦੇ ਰਹਿਣ ਵਾਲੇ ਉਹ ਵੀ ਦੱਸ ਦਿਓ।
ਅਸੀਂ ਭਾਈ ਮੈਂ ਇੱਥੇ ਅਚਲ ਸਾਹਿਬ ਤੋਂ ਗਾੜੀ ਜੈਤਪੁਰ ਸੇਖਵਾਂ ਪਿੰਡ ਸਾਡਾ, ਅਮਨ ਨੰਗਲ ਅੱਡਾ ਵੱਜਦਾ।
ਮੈਮ, ਇੱਕ ਵਾਰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੋ ਦੇਖ ਰਹੇ ਨੇ?
ਮੈਂ ਤੇ ਇਹੋ ਬੇਨਤੀ ਕਰਦੀ ਆ ਵੀ ਮੇਰਾ ਬੱਚਾ ਸਹੀ ਸਲਾਮਤ ਘਰੇ ਚਲ ਜਾਓ। ਬੜਾ ਡਰਿਆ ਹੋਇਆ ਵੀ ਮੈਂ ਘਰ ਨਹੀਂ ਜਾਣਾ ਹੈਗਾ, ਮੈਨੂੰ ਕਿਸ ਤਰ੍ਹਾਂ ਇੱਥੋਂ ਹਸਪੀਟਲ ਕਢਾ ਦਿਓ।
ਤੁਸੀਂ ਦੇਖੋ ਕਿ ਮਜਬੂਰੀ ਕਿਸੇ ਨੂੰ ਵੀ ਕੁਝ ਵੀ ਕਰਨ ਤੇ ਮਜਬੂਰ ਕਰ ਦਿੰਦੀ ਹੈ ਤੇ ਅੱਜ ਦਰ-ਦਰ ਦੀਆਂ ਠੋਕਰਾਂ ਨੇ ਉਹ ਇਸ ਕਦਰ ਖਾਣੀਆਂ ਪੈ ਰਹੀਆਂ ਨੇ, ਕਿਉਂਕਿ ਹੁਣ ਜਿਹੜਾ ਇਲਾਜ ਕਰਵਾਉਣ ਨੂੰ ਜਿਹੜੇ ਪੈਸੇ ਆ ਉਹ ਹੁਣ ਨਹੀਂ ਬਚੇ, ਕਿਉਂਕਿ 4-5 ਲੱਖ ਤੋਂ ਵੱਧ ਜਿਹੜੇ ਪੈਸੇ ਲਗਾ ਦਿੱਤੇ ਆ, ਘਰ ਵੀ ਜਿਹੜਾ ਉਹ ਗਹਿਣੇ ਪਾ ਛੜਿਆ ਤੇ ਹੁਣ ਲੋਕਾਂ ਅੱਗੇ ਜਿਹੜੀ ਅਪੀਲ ਆ ਜ਼ਰੂਰ ਕਰ ਰਿਹਾ। ਕਿਸੇ ਦਾ ਮੰਗਣ ਨੂੰ ਦਿਲ ਨਹੀਂ ਕਰਦਾ, ਮਗਰ ਜਦੋਂ ਮਜਬੂਰੀ ਬਣ ਜਾਂਦੀ ਹੈ ਤਾਂ ਲੋਕ ਜ਼ਰੂਰ ਕਿਤੇ ਨਾ ਕਿਤੇ ਅਪੀਲ ਕਰਨਾ ਜਿਹੜਾ ਹੈ, ਉਹ ਜ਼ਰੂਰ ਲੋਕਾਂ ਨੂੰ ਕਰਨਾ ਚਾਹੁੰਦੇ ਨੇ, ਕਿਉਂਕਿ ਅੱਜ ਅਸੀਂ ਇਸ ਵੀਡੀਓ ਨੂੰ ਕਰ ਰਹੇ ਹਾਂ, ਸਾਡਾ ਵੀ ਦਿਲ ਨਹੀਂ ਕਰ ਰਿਹਾ, ਮਗਰ ਮਜਬੂਰੀ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਤੁਹਾਡੇ ਰੂਬਰੂ ਕਰਨਾ ਸਾਡਾ ਫਰਜ਼ ਹੈ ਤੇ ਤੁਸੀਂ ਅੱਗੋਂ ਤੁਹਾਡਾ ਮਰਜ਼ੀ ਹੈ ਕਿ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ, ਮਗਰ ਜ਼ਰੂਰੀ ਹੋ ਜਾਂਦਾ ਹੈ ਕਿ ਕਿਸੇ ਦੀ ਮਦਦ ਕੀਤੀ ਜਾਵੇ ਤੇ ਇਸ ਕਦਰ, ਕਿਉਂਕਿ ਤੁਸੀਂ ਵੈਰੀਫਾਈ ਜ਼ਰੂਰ ਕਰੋ। ਨੰਬਰ ਜਿਹੜਾ ਦਿੱਤਾ ਤੁਹਾਡੀ ਸਕਰੀਨ ਤੇ ਵੀ ਦੇ ਦਿੱਤਾ ਜਾਵੇਗਾ। ਇੱਕ ਵਾਰ ਤੁਸੀਂ ਕਾਲ ਕਰਕੇ ਇਸ ਪਰਿਵਾਰ ਦਾ ਹਾਲਾਤ ਜ਼ਰੂਰ ਜਾਣ ਲੈਣਾ, ਕਿਉਂਕਿ ਬਹੁਤ ਦੁਖੀ ਨੇ। 4 ਤੋਂ 5 ਲੱਖ ਤੋਂ ਉੱਪਰ ਜਿਹੜਾ ਪੈਸਾ ਲਗਾ ਦਿੱਤਾ ਤੇ ਘਰ ਵੀ ਜਿਹੜਾ ਹੈ ਗਹਿਣੇ ਪਾ ਛੜਿਆ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।